ਅਸੀਂ ਖੜ੍ਹੇ ਹਾਂ ਇਸ ਟਾਈਮ ਨਵਾਂ ਸ਼ਹਿਰ ਚੰਡੀਗੜ੍ਹ ਚੌਂਕ ਦੇ ਕੋਲ। ਕਿਉਂ ਖੜ੍ਹੇ ਆ, ਇਹ ਤੁਹਾਨੂੰ ਦਿਖਾਉਂਦੇ ਆ। ਇੱਥੇ ਇੱਕ ਜਿਹੜੀ ਆ ਸੀਵਰੇਜ ਪਾਈਪ ਜਿਹੜੀ ਆ, ਉਹਦੇ ਕੋਲ ਇੱਕ ਲੀਕੇਜ ਹੋਈ ਆ ਤੇ ਲੀਕੇਜ ਤੋਂ ਬਾਅਦ ਫਸਟ ਟਾਈਮ ਇਦਾਂ ਦਾ ਯਾਨੀ ਕਿ ਜਿਹੜਾ ਆ ਬੜਾ ਹੀ ਹਾਦਸਾ ਜਾਂ ਕਹਿ ਸਕਦੇ ਅਲੱਗ ਤਰ੍ਹਾਂ ਦਾ ਇਨਸੀਡੈਂਟ ਦੇਖਣ ਨੂੰ ਮਿਲਿਆ ਆ। ਉਹ ਤੁਹਾਨੂੰ ਦਿਖਾਉਂਦੇ ਆ, ਕੈਮਰਾਮੈਨ ਨੂੰ ਕਹੂੰਗਾ ਦਿਖਾਣਗੇ। ਸਰ ਦਿਖਾਇਓ। ਆ ਦੱਸ ਦਈਏ ਕਿ ਆ ਜਿਹੜੀ ਚੀਜ਼ ਤੁਸੀਂ ਹੁਣ ਦੇਖ ਰਹੇ ਆ, ਇਹ ਐਕਸਪਲੇਨ ਵੀ ਕਰਦੇ ਕਿ ਹੈ ਕਿਆ ਚੀਜ਼ ਆ। ਐਕਚੁਅਲ ਚ ਅਸੀਂ ਚੰਡੀਗੜ੍ਹ ਚੌਂਕ ਦੇ ਕੋਲ ਜਿੱਥੇ ਅਸ਼ੋਕਾ ਪਾਨ ਹਾਊਸ ਆ, ਉਹਦੇ ਕੋਲ ਖੜ੍ਹੇ ਆ, ਜਿੱਥੇ ਕਿ ਜਿਹੜਾ ਬਾਜ਼ਾਰ ਨੂੰ ਰਸਤਾ ਜਾਂਦਾ ਆ। ਆ ਜਿਹੜੀ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜਾ ਆ ਗਟਰ ਤੋਂ ਜਿਹੜਾ ਆ ਗੰਦਾ ਪਾਣੀ ਜਿਹੜਾ ਬਹੁਤ ਉੱਪਰ ਨੂੰ ਉਬਲ ਰਿਹਾ, ਜਿੱਦਾਂ ਕਹਿ ਸਕਦੇ ਆ ਗੰਦਗੀ ਬਾਹਰ ਆ ਰਹੀ ਹੈ ਲਗਾਤਾਰ। ਇਹ ਕਿਆ ਚੀਜ਼ ਆ, ਕਿਉਂ ਹੋਈ ਆ, ਉਹਦੇ ਬਾਰੇ ਮੈਂ ਐਕਸਪਲੇਨ ਕਰਦਾ ਹਾਂ। ਮਤਲਬ ਫਸਟ ਟਾਈਮ ਆਪਣੇ ਆਪ ਦੇ ਵਿੱਚ ਇਸ ਤਰ੍ਹਾਂ ਦਾ ਯਾਨੀ ਕਿ ਇੱਕ ਸੀਨ ਦੇਖਣ ਨੂੰ ਮਿਲਿਆ ਆ। ਜੋ ਜਾਣਕਾਰੀ ਆ ਸਾਨੂੰ ਕਿ ਇੱਕ ਜਿਹੜੀ ਆ ਗੈਸ ਪਾਈਪਲਾਈਨ ਜਿਹੜੀ ਚੱਲਦੀ ਆ ਨਵਾਂ ਸ਼ਹਿਰ ਦੇ ਵਿੱਚੋਂ ਜਾਂ ਕ੍ਰਾਸ ਕਰਦੀ ਕਈ ਏਰੀਆਜ਼ ਦੇ ਵਿੱਚੋਂ, ਉਹ ਏਰੀਆਜ਼ ਦੇ ਵਿੱਚੋਂ ਇਹ ਜਿਹੜੀ ਪਾਈਪਲਾਈਨ ਸੀਗੀ ਇੱਥੇ ਗਟਰ ਦੇ ਕੋਲ, ਔਰ ਦੂਜੇ ਪਾਸੇ ਤੁਹਾਨੂੰ ਗਟਰ ਵੀ ਦਿਖੇਗਾ ਲੈਫਟ ਸਾਈਡ ਤੇ ਬਿਲਕੁਲ, ਜਿੱਥੇ ਪਾਣੀ ਬਾਹਰ ਆ ਰਿਹਾ ਆ ਉਛਲ ਉਛਲ ਕੇ, ਉਹਦੇ ਕੋਲ ਹੀ ਪ੍ਰੈਸ਼ਰ ਆ ਉਹ ਬਣ ਰਿਹਾ ਆ ਤੇ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਆ ਉਛਲ ਉਛਲ ਕੇ ਬਾਹਰ ਆ ਰਿਹਾ ਆ। ਤੇ ਆ ਤੁਸੀਂ ਦੇਖ ਰਹੇ ਹੋ ਆਪਣੇ ਆਪ ਦੇ ਵਿੱਚ। ਸੋ ਇਹ ਆਪਣੇ ਆਪ 'ਚ ਇੱਕ ਅਲੱਗ ਤਰ੍ਹਾਂ ਦਾ ਯਾਨੀ ਕਿ ਜਿਹੜਾ ਆ ਸੀਨ ਕ੍ਰੀਏਟ ਹੋਇਆ ਆ। ਗੈਸ ਪਾਈਪ ਜਿਹੜੀ ਆ ਉਹ ਫਟ ਗਈ ਦੱਸਿਆ ਜਾ ਰਿਹਾ, ਜੋ ਅਨੁਮਾਨ ਲੱਗ ਰਿਹਾ ਹੈ, ਕਿਉਂਕਿ ਇਹਦੇ ਵਿੱਚ ਆਪਾਂ ਵੀ ਕੋਈ ਟੈਕਨੀਕਲ ਬਹੁਤ ਜ਼ਿਆਦਾ ਨਹੀਂ ਆ, ਲੇਕਿਨ ਮੰਨਿਆ ਇਹ ਜਾ ਰਿਹਾ ਜਿੰਨੇ ਕੁ ਰਾਹਗੀਰ ਜਾਣਕਾਰ ਆ, ਜਿਨ੍ਹਾਂ ਨੂੰ ਇਨਫੋਰਮੇਸ਼ਨ ਆ, ਉਹਨਾਂ ਨੂੰ ਲੱਗ ਰਿਹਾ ਕਿ ਇਹ ਉਹਨਾਂ ਦੇ ਆਸ-ਪਾਸ ਦੇ ਦੁਕਾਨਦਾਰਾਂ ਨੇ ਵੀ ਦੱਸਿਆ ਕਿ ਜਿਹੜੀ ਗੈਸ ਪਾਈਪ ਇੱਥੇ ਗੈਸ ਪਾਈਪ ਜਿਹੜੀ ਆ ਨਿਕਲਦੀ ਆ ਤੇ ਉਹਦੇ ਕੋਲੇ ਹੀ ਜਿਹੜਾ ਆ ਸੀਵਰੇਜ ਦਾ ਢੱਕਣ, ਜਿੱਥੇ ਤੁਸੀਂ ਦੇਖ ਰਹੇ ਹੋ ਇੱਕ ਸੀਵਰੇਜ ਦਾ ਢੱਕਣ ਹੈ, ਤੇ ਜਿਹੜੇ ਸਫਾਈ ਮੁਲਾਜ਼ਮ ਇੱਥੇ ਆਏ ਸਨ ਤੇ ਉਹਨਾਂ ਵੱਲੋਂ ਇਹਦੀ ਸਫਾਈ ਦੇ ਲਈ ਜੋ ਆਪਣਾ ਕੰਮ ਕੀਤਾ ਜਾ ਰਿਹਾ ਸੀ ਤੇ ਅਚਾਨਕ ਹੀ ਜਿਹੜੀ ਗੈਸ ਪਾਈਪ ਜਿਹੜੀ ਆ ਉਹ ਇੱਥੇ ਦੱਸੀ ਜਾ ਰਹੀ ਹੋ ਸਕਦਾ ਕਿ ਉਹ ਟੁੱਟ ਗਈ ਹੋਏ ਜਾਂ ਫਟ ਗਈ ਹੋਏ। ਉਸ ਤੋਂ ਬਾਅਦ ਜਿਹੜਾ ਇਹ ਇਸ ਤਰ੍ਹਾਂ ਹੋਇਆ, ਕਾਫੀ ਜਿਹੜਾ ਪਾਣੀ ਆ ਉਹ ਗੰਦਾ ਬਾਹਰ ਆ ਰਿਹਾ। ਸਮੈਲ ਵੀ ਜਿਹੜੀ ਗੈਸ ਦੀ ਆ ਕਲੀਅਰਲੀ ਇੱਥੇ ਜਿਹੜੀ ਆ ਪਤਾ ਲੱਗ ਰਹੀ ਆ ਕਿ ਜਿਹੜੀ ਗੈਸ ਆ ਉਹ ਬਾਹਰ ਆਈ ਹੋਈ ਆ।
ਆ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਨਵਾਂ ਸ਼ਹਿਰ ਚੰਡੀਗੜ੍ਹ ਚੌਂਕ ਦੇ ਕੋਲ ਦੀ ਜਿਹੜੀ ਆ ਇਹ ਵੀਡੀਓ ਆ, ਜਿੱਥੇ ਕਿ ਇੱਕ ਜਿਹੜੀ ਗੈਸ ਪਾਈਪ ਜਿਹੜੀ ਆ ਅਚਾਨਕ ਹੀ ਜਿਹੜੀ ਆ ਗੈਸ ਪਾਈਪ ਸੀਵਰੇਜ ਦੇ ਪਾਈਪ ਦੇ ਕੋਲੋਂ ਜਿਹੜੀ ਨਿਕਲ ਰਹੀ ਦੱਸੀ ਜਾ ਰਹੀ ਹੈ ਤੇ ਸੀਵਰੇਜ ਮੁਲਾਜ਼ਮ ਜਿਹੜੇ ਕਿ ਜੋ ਸਾਨੂੰ ਜਾਣਕਾਰੀ ਉਹਨਾਂ ਵੱਲੋਂ ਇਹਦੀ ਸਾਫ਼ ਸਫਾਈ ਕਰਨ ਦੇ ਲਈ ਆਪਣਾ ਕੁਛ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜਿਹੜੀ ਆ ਗੈਸ ਪਾਈਪ ਅਚਾਨਕ ਕਹਿੰਦੇ ਹੋ ਸਕਦਾ ਫਟ ਗਈ ਹੋਏ। ਤੇ ਆ ਤੁਸੀਂ ਸਾਰਾ ਜਿਹੜਾ ਆ ਮੌਕੇ ਦਾ ਜਿਹੜਾ ਵੀਡੀਓ ਦੇਖ ਰਹੇ ਹੋ ਕਿਸ ਤਰ੍ਹਾਂ, ਇਸ ਤਰ੍ਹਾਂ ਦਾ ਪਹਿਲੇ ਕਦੇ ਵੀ ਨਹੀਂ ਹੋਇਆ। ਐਕਚੁਅਲ 'ਚ ਹੈ ਵੀ ਇਹੀ ਆ ਕਿ ਇੱਥੇ ਅਸੀਂ ਜਿੱਥੇ ਖੜੇ ਆ ਇੱਥੇ ਜਿਹੜੀ ਆ ਗੰਦੀ ਸਮੈਲ ਗੈਸ ਦੀ, ਨੈਚੁਰਲ ਗੈਸ ਜਿਹੜੀ ਕਹਿੰਦੇ ਆ ਇਹਨੂੰ, ਠੀਕ ਹੈ, ਜਿਹੜੀ ਕਿ ਘਰਾਂ ਨੂੰ ਸਪਲਾਈ ਹੁੰਦੀ ਆ ਜਿਹੜੀ ਆਮ ਤੌਰ ਤੇ, ਉਹਦੇ ਜਿਹੜੀ ਪਾਈਪ ਟੁੱਟ ਗਈ ਆ ਤੇ ਟੁੱਟਣ ਤੋਂ ਬਾਅਦ ਜਿਹੜਾ ਆ ਇਹ ਸਾਰਾ ਕੁਝ ਜਿਹੜਾ ਆ ਇਹ ਵਾਪਰਿਆ ਹੈ, ਘਟਨਾ ਜਿਹੜੀ ਵਾਪਰੀ ਆ। ਤੇ ਉਧਰ ਦੂਜੇ ਪਾਸੇ ਜਿਹੜੇ ਆ ਕੁਝ ਲੋਕ ਇਕੱਠੇ ਵੀ ਹੋਏ ਨੇ, ਸਮਾਜ ਸੇਵੀ ਕਹਿ ਸਕਦੇ ਆ, ਪੋਲੀਟੀਕਲ ਲੋਕ, ਉਹਨਾਂ ਵੱਲੋਂ ਜਿਹੜੀ ਆ ਕੰਪਨੀ ਦੇ ਨਾਲ ਸੰਪਰਕ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਸ ਕੰਪਨੀ ਦੀ ਜਿਹੜੀ ਗੈਸ ਪਾਈਪਲਾਈਨ ਚੱਲਦੀ ਆ, ਤੇ ਤਾਂ ਕਿ ਜਿਹੜੀ ਆ ਇਹਨੂੰ ਕਿਸੇ ਤਰ੍ਹਾਂ ਬੰਦ ਕਰਵਾਇਆ ਜਾਵੇ, ਕਿਉਂਕਿ ਲਗਾਤਾਰ ਜਿਹੜੀ ਆ ਸਮੈਲ ਜਿਹੜੀ ਆ ਗੈਸ ਦੀ ਆ ਵੱਧ ਰਹੀ ਆ। ਸੋ ਇੱਕ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਨਵਾਂ ਸ਼ਹਿਰ ਦੇ ਵਿੱਚ। ਸੋ ਨਵਾਂ ਸ਼ਹਿਰ ਦੇ ਵਿੱਚ ਜਿਹੜੀ ਆ ਇੱਕ ਚੰਡੀਗੜ੍ਹ ਚੌਂਕ ਦੇ ਵਿੱਚ ਜਿਹੜੀ ਗੈਸ ਪਾਈਪਲਾਈਨ ਜਿਹੜੀ ਆ, ਜਿਹੜੀ ਘਰਾਂ ਨੂੰ ਗੈਸ ਸਪਲਾਈ ਹੋ ਰਹੀ, ਨਵਾਂ ਸ਼ਹਿਰ ਦੇ ਕਾਫੀ ਏਰੀਆਜ਼ ਦੇ ਵਿੱਚ ਜਿਹੜੀ ਇਹ ਪਾਈਪਲਾਈਨ ਪੈ ਚੁੱਕੀ ਆ। ਸੋ ਉਹੀ ਇੱਕ ਪਾਈਪ ਜਿਹੜੀ ਆ ਚੰਡੀਗੜ੍ਹ ਚੌਂਕ ਦੇ ਵਿੱਚ ਅਚਾਨਕ ਜਿੱਥੇ ਕਿ ਸੀਵਰੇਜ ਦਾ ਢੱਕਣ ਆ, ਸੀਵਰੇਜ ਦਾ ਪਾਈਪ ਆ, ਉਹਦੇ ਕੋਲੋਂ ਫਟ ਗਈ ਆ ਦੱਸਿਆ ਜਾ ਰਿਹਾ, ਜਾਂ ਟੁੱਟ ਗਈ ਆ, ਜਿਸ ਤੋਂ ਬਾਅਦ ਸੀਵਰੇਜ ਦਾ ਜਿਹੜਾ ਆ ਉੱਥੇ ਜਿਹੜਾ ਆ, ਤੁਸੀਂ ਸੀਨ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜਾ ਆ ਗੰਦਾ ਪਾਣੀ ਜਿਹੜਾ ਲਗਾਤਾਰ ਬਾਹਰ ਨੂੰ ਨਿਕਲ ਰਿਹਾ ਆ। ਦੂਜੇ ਪਾਸੇ ਤੁਹਾਨੂੰ ਤੇ ਦੂਜੇ ਪਾਸੇ ਜੋ ਸਾਨੂੰ ਜਾਣਕਾਰੀ ਮਿਲੀ ਆ, ਉਹ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਵੀ ਇੱਥੇ ਪਹੁੰਚੇ ਨੇ। ਉਹਨਾਂ ਨੇ ਸ਼ਾਇਦ ਜੋ ਮੈਨੂੰ ਪਤਾ ਲੱਗਾ ਕਿ ਕਾਲ ਕਰ ਦਿੱਤੀ ਹੈ ਕੰਪਨੀ ਨੂੰ। ਪ੍ਰਧਾਨ ਜੀ, ਕਾਲ ਕਰ ਦਿੱਤੀ ਕੰਪਨੀ ਨੂੰ?
ਹੈਲੋ, ਗੈਸ ਤੋਂ ਬੋਲ ਰਹੇ ਹੋ? ਤੁਹਾਡੀ ਗੈਸ ਦੀ ਪਾਈਪ ਫਟ ਗਈ ਆ।
ਬਹੁਤ ਬੁਰਾ ਹਾਲ ਹੈ।
ਸੋ ਜਿਹੜੀ ਆ ਜਾਂ ਥਿੰਕ ਗੈਸ ਨੂੰ ਜਿਨ੍ਹਾਂ ਵੱਲੋਂ ਇਹ ਸੁਣਿਆ ਜਾ ਰਿਹਾ ਕਿ ਉਹਨਾਂ ਵੱਲੋਂ ਜਿਹੜੀ ਇਹ ਗੈਸ ਪਾਈਪਲਾਈਨ ਪਾਈ ਗਈ ਸੀ, ਉਹਨਾਂ ਵੱਲੋਂ ਜਿਹੜੀ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ ਗਈ ਆ ਤੇ ਜਲਦੀ ਹੋ ਸਕਦਾ ਹੈ ਕਿ ਜਿਹੜੀ ਗੈਸ ਜਿਹੜੀ ਆ ਉਹ ਪਿੱਛੋਂ ਸਪਲਾਈ ਰੋਕੀ ਜਾਊਗੀ ਤੇ ਉਸ ਤੋਂ ਬਾਅਦ ਜਿਹੜਾ ਜੋ ਵੀ ਆ ਇਹਦਾ ਬਚਾਅ ਕਾਰਿਆ ਆ ਸਟਾਰਟ ਹੋ ਜਾਏਗਾ।